2012 ਦੇ ਵਿੱਚ ਨਾ ਇਸ ਪਿੰਡ ਦੇ ਵਿੱਚ ਇੱਕ ਵਾਰ ਕੈਂਪ ਲਾਇਆ ਸੀ ਅਸੀਂ ਵੀਰਾਂ ਨੇ, ਗੁਰਮਤਿ ਕੈਂਪ, ਇਕੱਠਿਆਂ ਹੋ ਕੇ ਕੈਂਪ ਲਾਇਆ। ਅਸੀਂ ਵੈਸੇ ਹੀ ਘੁੰਮਣ ਫਿਰਨ ਚਲੇ ਗਏ ਇਹਨਾਂ ਦੇ ਡੇਰੇ ਵੱਲ ਨੂੰ। ਜਦ ਅਸੀਂ ਉੱਥੋਂ ਵਾਪਸ ਆ ਰਹੇ ਸੀ ਤੇ ਕਈ ਵੀਰ ਹੋਰ ਸੀ, 8-10 ਜਣੇ ਸੀ ਅਸੀਂ ਇਕੱਠੇ ਹੋ ਕੇ, ਹੈ ਨਾ। ਇੱਧਰੋਂ ਇੱਕ ਲੜਕੀ ਜਿਹਦਾ ਨਵਾਂ ਵਿਆਹ ਹੋਇਆ ਸੀ, ਗੋਰੀ ਚਿੱਟੀ ਤੇ ਚੂੜਾ ਉਹਨੇ ਪਾਇਆ ਹੋਇਆ, ਉਹ ਪਿੰਡ ਦੇ ਵੱਲੀਓਂ ਡੰਡੌਤ ਕਰਦੀ ਇਹਦੇ ਡੇਰੇ ਵੱਲ ਨੂੰ ਜਾ ਰਹੀ ਸੀ। ਡੇਰਾ ਕਾਫੀ ਦੂਰ ਹੈ ਪਿੰਡ ਤੋਂ। ਡੰਡੌਤ ਕਰਦੀ ਜਾ ਰਹੀ ਸੀ, ਇੱਦਾਂ ਲੰਮੀ ਪਿਆ ਕਰੇ, ਉੱਥੇ ਲਾਈਨ ਖਿੱਚ ਕੇ ਦੁਬਾਰਾ ਫੇਰ ਖੜ੍ਹਿਆ ਕਰੇ, ਫੇਰ। ਗਰਮੀਆਂ ਦੇ ਦਿਨਾਂ ਦੇ ਵਿੱਚ ਅਸੀਂ ਜੂਨ ਮਹੀਨੇ ਦੇ ਵਿੱਚ, ਜੁਲਾਈ ਮਹੀਨੇ ਦੇ ਵਿੱਚ ਕੈਂਪ ਲਾਉਂਦੇ ਹਾਂ ਤੇ ਮੇਰੇ ਯਾਦ ਹੈ, ਇਹ ਸ਼ਰਧਾ ਜੀ ਇਹਨਾਂ ਦੀ, ਇਹ ਭਾਵਨਾ ਜੀ ਇਹਨਾਂ ਦੀ, ਲਾਈਨ ਬਣਾ ਕੇ ਜਾ ਰਹੀ ਸੀ। ਤੇ ਮੈਨੂੰ ਲੱਗਦਾ ਵੀ ਉਹ ਰੋਜ਼ਾਨਾ ਹੀ ਜਾਂਦੀ ਹੋਣੀ ਹੈ, ਜੇ ਰੋਜ਼ਾਨਾ ਨਹੀਂ ਤੇ ਅਸੀਂ ਜਦੋਂ ਦੇਖਿਆ ਮਹੀਨੇ 'ਚ ਇੱਕ ਵਾਰ ਲਾ ਲਓ। ਪਰ ਮੈਂ ਉਹ ਦੱਸਣਾ ਚਾਹੁੰਦਾ ਵੀ ਇਹ ਲੋਕ ਸਾਡੀ ਜ਼ਮੀਰ ਅੰਦਰੋਂ ਕਿਵੇਂ ਖੋਖਲੀ ਕਰ ਦਿੰਦੇ ਆ, ਸਾਨੂੰ ਮੈਂਟਲੀ ਤੌਰ ਦੇ ਉੱਪਰ ਕਿੱਥੇ ਲਿਆ ਕੇ ਖੜ੍ਹਾ ਕਰ ਦਿੰਦੇ ਆ, ਸਾਡਾ ਦਿਮਾਗ ਲਿਆ ਕੇ ਕਿੱਥੇ ਖੜ੍ਹਾ ਕਰ ਦਿੰਦੇ ਆ।